ਬੀਤੇ ਦਿਨੀ ਖੰਨਾ ਪੁਲਿਸ ਨੇ ਨਸ਼ਾ ਤਸਕਰਾਂ ਦੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਸੀ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਹੈਰੋਇਨ ਸਪਲਾਈ ਕਰਨ ਵਾਲੇ ਇਸ ਗਿਰੋਹ ਵਿੱਚ ਖੰਨਾ ਸ਼ਹਿਰ ਦੇ ਕਈ ਨਾਮੀ ਚਿਹਰੇ ਵੀ ਸ਼ਾਮਿਲ ਨੇ, ਜਿਨ੍ਹਾਂ ਵਿੱਚੋਂ ਪੁਲਿਸ ਨੇ ਸਾਬਕਾ ਸ਼ਿਵ ਸੈਨਾ ਆਗੂ ਮਹੰਤ ਕਸ਼ਮੀਰ ਗਿਰੀ, ਖੰਨਾ ਦੇ ਸਾਬਕਾ ਕੌਂਸਲਰ ਦਿਨਕਰ ਉਰਫ ਸ਼ੰਟੀ ਕਾਲੀਆ, ਇਸ ਤੋਂ ਇਲਾਵਾ ਮੀਟ ਮਾਰਕੀਟ ਦੇ ਪ੍ਰਧਾਨ ਗੁਲਸ਼ਨ ਕੁਮਾਰ ਅਤੇ ਉਸ ਦੇ ਭਰਾ ਵਿੱਕੀ ਨੂੰ ਗ੍ਰਿਫਤਾਰ ਕੀਤਾ ਸੀ। ਪੁਲਿਸ ਨੇ ਇਹਨਾਂ ਤੋਂ ਅੱਸੀ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਸੀ ਤੇ ਹੁਣ ਇਸ ਮਾਮਲੇ 'ਚ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਵੀ ਕੀਤੇ ਨੇ। ਪੁਲਿਸ ਦੇ ਮੁਤਾਬਕ ਇਸ ਗਿਰੋਹ ਨੂੰ ਜੇਲ੍ਹ 'ਚੋਂ ਚਲਾਇਆ ਜਾ ਰਿਹਾ ਸੀ। ਰੋਪੜ ਜੇਲ੍ਹ ਵਿੱਚ ਬੈਠਾ ਲਵਪ੍ਰੀਤ ਸਿੰਘ ਫੋਨ ਦੇ ਜ਼ਰੀਏ ਮਹੰਤ ਕਸ਼ਮੀਰ ਗਿਰੀ ਦੇ ਨਾਲ ਗੱਲਬਾਤ ਕਰਦਾ ਸੀ ਤੇ ਫਿਰ ਮਹੰਤ ਗਿਰੀ ਆਪਣੇ ਸਾਥੀਆਂ ਨਾਲ ਹੈਰੋਇਨ ਸਪਲਾਈ ਕਰਦਾ ਸੀ।
ਇਹ ਗੱਲ ਤਫਤੀਸ਼ ਦੇ ਦੌਰਾਨ ਸਾਹਮਣੇ ਆਈ ਕਿ ਇੱਕ ਦੋਸ਼ੀ ਜੇਲ੍ਹ ਦੇ ਵਿੱਚ, ਪਤਾ ਲੱਗਿਆ ਸੀ ਜੇਲ੍ਹ ਦੇ ਵਿੱਚ ਬੰਦ ਹੈ, ਰੋਪੜ ਜੇਲ੍ਹ ਦੇ ਵਿੱਚ। ਉਹਨੂੰ ਜਦੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਅਸੀਂ, ਉਹਦੀ ਮਜ਼ੀਦ ਪੁੱਛਗਿੱਛ ਤੇ ਇਹ ਗੱਲ ਸਾਹਮਣੇ ਆਈ ਕਿ ਇਹਦੇ ਚ ਮੁਲਜ਼ਮ ਮਹੰਤ ਨੇ ਕਸ਼ਮੀਰ ਗਿਰੀ ਖੰਨੇ ਦੇ ਸ਼ਹਿਰ ਦੇ, ਦਿਨਕਰ ਗਾਲੀਆ ਔਰ ਸ਼ੈਟੀ, ਵਿੱਕੀ ਤੇ ਗੁਲਸ਼ਨ, ਇਹ ਜਿਹੜੇ ਮੀਟ ਮਾਰਕੀਟ ਬਦਨਾਮ ਮਾਰਕੀਟ ਹੈ, ਇਹ ਜਿਹੜਾ ਗਰੋਹ ਹੈ, ਇਹ ਜੇਲ੍ਹ 'ਚ ਬੈਠਾ ਜਿਹੜਾ ਉਹ ਬੰਦਾ ਉਹਦੇ ਸਪਲਾਈ ਦੇ ਉਹ ਕਰ ਰਿਹਾ ਸੀ ਇਹਨਾਂ ਨੂੰ ਚਿੱਟਾ। ਇਹਦੀ ਤਫਤੀਸ਼ ਅੱਗੇ ਕਰਕੇ ਤੇ ਜਦੋਂ ਮਹੰਤ ਕਸ਼ਮੀਰ ਗਿਰੀ ਤੇ ਇਹ ਸਾਰੇ ਬੰਦੇ ਜਿਹੜੇ ਚਾਰੇ ਹੀ ਬੰਦੇ ਜਦੋਂ ਅਸੀਂ ਗ੍ਰਿਫਤਾਰ ਕੀਤੇ ਮਿਤੀ ਛੱਬੀ ਨੌ ਨੂੰ।
ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਲੁਧਿਆਣਾ ਤੋਂ ਨਸ਼ਾ ਲੈ ਕੇ ਆਉਂਦੇ ਸੀ ਤੇ ਫਿਰ ਅੱਗੇ ਸਪਲਾਈ ਕਰਦੇ ਸੀ। ਮੁਲਜ਼ਮਾਂ ਬਾਰੇ ਜੇਕਰ ਗੱਲ ਕੀਤੀ ਜਾਵੇ ਤਾਂ ਸਾਬਕਾ ਸ਼ਿਵ ਸੈਨਾ ਆਗੂ ਤੇ ਖੁਦ ਨੂੰ ਅੱਤਵਾਦੀ ਵਿਰੋਧੀ ਫਰੰਟ ਦਾ ਰਾਸ਼ਟਰੀ ਪ੍ਰਚਾਰਕ ਦੱਸਣ ਵਾਲਾ ਕਸ਼ਮੀਰ ਗਿਰੀ ਪਹਿਲਾਂ ਵੀ ਵਿਵਾਦਾਂ ਵਿੱਚ ਰਹਿ ਚੁੱਕਿਆ ਹੈ। ਉਸ ਨੇ ਪਹਿਲਾਂ ਵੀ ਸਿਕਿਉਰਿਟੀ ਲੈਣ ਦੀ ਖਾਤਰ ਆਪਣੇ ਤੇ ਹਮਲਾ ਕਰਵਾਇਆ ਸੀ ਤੇ ਉਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਕਸ਼ਮੀਰ ਗਿਰੀ ਬਾਰੇ ਮੋਸਟਲੀ ਜਿਹੜੇ ਇੱਕ ਕ੍ਰਿਮੀਨਲ ਕਿਸਮ ਦਾ ਇਨਸਾਨ ਹੈ, ਛੇ ਮੁਕੱਦਮੇ ਦਰਜ ਨੇ ਹੁਣ ਤੱਕ। ਛੇ ਮੁਕੱਦਮਿਆਂ ਦੇ ਵਿੱਚ ਇਹਦੇ ਤੇ ਕੁਛ ਪਹਿਲਾਂ ਮੁਕੱਦਮੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਜਿਹਦੇ ਵਿੱਚ ਇਹਨੇ ਆਪਣੇ ਆਪ ਤੇ ਇੱਕ ਗਨਮੈਨ ਲੈਣ ਦੀ ਖਾਤਰ ਇਹਨੇ ਇੱਕ ਡਰਾਮਾ ਰਚਿਆ ਸੀਗਾ। ਤੇ ਜਿਹੜਾ ਅੱਗੇ ਅਸੀਂ ਇਹਨਾਂ ਦੀ ਇੱਕ ਲੁਧਿਆਣੇ ਤੋਂ ਕਾਬੂ ਕੀਤਾ ਬੰਦਾ, ਉਹ ਵੀ ਬਹੁਤ ਕ੍ਰਿਮੀਨਲ ਕਿਸਮ ਦਾ ਇਨਸਾਨ ਸੀ। ਉਹ ਮੁਲਜ਼ਮ ਨੂੰ ਜਦੋਂ ਗ੍ਰਿਫਤਾਰ ਕੀਤਾ ਹੈ, ਉਹਦੀ ਵੀ ਪੂਰੀ ਪੜਤਾਲ ਕੀਤੀ ਪੁਰਾਣੇ ਕ੍ਰਿਮੀਨਲ ਰਿਕਾਰਡ ਦੀ, ਉਹਦੇ ਖਿਲਾਫ ਵੀ ਪੰਜ ਮੁਕੱਦਮੇ ਦਰਜ ਨੇ, ਜਿਹਦੇ ਕੋਲ ਅਸੀਂ ਸੱਤਰ ਗ੍ਰਾਮ ਹੈਰੋਇਨ ਅੱਡ ਬਰਾਮਦ ਕੀਤੀ ਹੈ।
ਜੀ ਹਾਂ, ਹੁਣ ਇਸ ਮਾਮਲੇ 'ਚ ਪੁਲਿਸ ਅੱਗੇ ਦੀ ਜਾਂਚ ਕਰ ਰਹੀ ਹੈ ਤੇ ਜਾਂਚ ਦੌਰਾਨ ਕਈ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਹੈ। ਪਰ ਜਦੋਂ ਲੋਕਾਂ ਨੂੰ ਸੇਧ ਦੇਣ ਦੀਆਂ ਗੱਲਾਂ ਕਰਨ ਵਾਲੇ ਅਜਿਹੇ ਕਾਲੇ ਕੰਮਾਂ 'ਚ ਫੜੇ ਜਾਣ ਤਾਂ ਤੁਸੀਂ ਹੀ ਦੱਸੋ ਕਿ ਕੀ ਸਮਝੀਏ। ਖੰਨਾ ਤੋਂ ਗੁਰਦੀਪ ਸਿੰਘ, P T C news.